ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਸ਼ਹਿਰ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਜੈਤੋ ਹੀ ਆ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ ਪਚਾਨਵੇਂ ਨੌਂ ਤੇਈ ਚੁਹੱਤਰ ਜ਼ੀਰੋ ਜ਼ੀਰੋ ਤਿੰਨ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਚਾਰ ਹੀਫਰਾਂ ਦਿਖਾਊਂਗਾ, ਦੋ ਜਰਸੀ ਤੇ ਦੋ ਸਾਹੀਵਾਲ ਨਸਲ ਦੀਆਂ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਜਰਸੀ ਨਸਲ ਦੀ ਵੱਛੀ, ਮੂੰਹ ਤੋਂ ਕੱਚੀ ਖੀਰੀ ਆ, ਦਸ ਗਿਆਰਾਂ ਮਹੀਨੇ ਦੀ ਉਮਰ ਆ। ਦੋ ਨੰਬਰ ਤੇ ਸਾਹੀਵਾਲ ਨਸਲ ਦੀ ਵੱਛੀ, ਇਹ ਵੀ ਦਸ ਗਿਆਰਾਂ ਮਹੀਨੇ ਦੀ ਆ। ਝੋਲੀ ਵੇਖ ਸਕਦੇ ਆ, ਬਹੁਤ ਸੋਹਣੇ ਚਾਰ ਹੀ ਥਾਣ ਆ, ਗੈਪ 'ਚ ਨਿੱਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਦੂਸਰੀ ਦੇ ਵੇਖ ਸਕਦੇ ਆ, ਸੋਹਣੇ ਥਾਣ ਆ ਚਾਰੇ, ਬੂਥੀ ਬਾਥੀ ਬਹੁਤ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਦੋਸਤੋ, ਜੇ ਕੋਈ ਭੈਣ ਭਰਾ ਖਰੀਦ ਕੇ ਸੇਵਾ ਸੰਭਾਲ ਗੌਰ ਚੰਗੀ ਕਰ ਲੇ ਤਾਂ ਆਉਣ ਵਾਲੇ ਸਮੇਂ ਚੰਗੀਆਂ ਵੱਛੀਆਂ ਤਿਆਰ ਹੋ ਜਾਣਗੀਆਂ ਘਰੇ। ਦੋ ਨੰਬਰ ਤੇ ਸਾਹੀਵਾਲ ਨਸਲ ਦੀ ਵੱਛੀ ਬਹੁਤ ਸੋਹਣੀ ਹੈ। ਜੋੜੇ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਬਾਈ ਹਜ਼ਾਰ ਰੁਪਈਆ, ਉਹ 'ਚ ਬਾਈ ਕਹਿੰਦਾ ਮਾਨ ਤਾਨ ਹੋ ਜੂ। ਤਿੰਨ ਨੰਬਰ ਤੇ ਮੂੰਹ ਤੋਂ ਕੱਚੀ ਖੀਰੀ ਜਰਸੀ ਨਸਲ ਦੀ ਵੱਛੀ, ਦਸ ਮਹੀਨੇ ਦੀ ਉਮਰ ਆ, ਬੂਥੀ ਬਾਤੀ ਬਹੁਤ ਸੋਹਣੀ ਹੈ, ਛੋਟਾ ਕੰਨ, ਬੋਦੀ ਵਾਲੀ ਜਰਸੀ ਆ। ਦੋਸਤੋ, ਮੱਥੇ 'ਚ ਟੋਆ ਪੈਂਦਾ, ਪਿਓਰ ਜਰਸੀ ਵੱਛੀ ਆ, ਬੂਥੀ ਬਾਤੀ ਬਹੁਤ ਸੋਹਣੀ ਆ। ਝੋਲੀ ਮੈਂ ਵੱਛੀ ਦੀ ਵਿਖਾ ਦਿੰਦਾ ਆ। ਦੋਸਤੋ, ਵੇਖ ਸਕਦੇ ਆ, ਬਹੁਤ ਸੋਹਣੇ ਥਾਣ ਆ ਚਾਰੇ, ਗੁਲਾਬੀ ਲੱਗੇ ਹੋਏ ਆ, ਬੂਥੀ ਬਾਤੀ ਬਹੁਤ ਸੋਹਣੀ ਆ। ਚਾਰ ਨੰਬਰ ਤੇ ਦੋਸਤੋ ਸਾਹੀਵਾਲ ਨਸਲ ਦੀ ਵੱਛੀ, ਮੂੰਹ ਤੋਂ ਕੱਚੀ ਖੀਰੀ ਆ, ਦਸ ਗਿਆਰਾਂ ਮਹੀਨੇ ਦੀ ਉਮਰ ਆ। ਝੋਲੀ ਵੇਖ ਸਕਦੇ ਆ ਬੈਕ ਤੋਂ, ਬਹੁਤ ਸੋਹਣੇ ਥਾਣ ਆ ਚਾਰੇ, ਫੋਰ ਸ਼ੰਕ ਭੋਰਾ ਵੀ ਨਹੀਂ, ਚਾਰ ਹੀ ਥਾਣ ਆ ਕਰਮਾਂ ਵਾਲੀ ਦੇ। ਦੂਸਰੀ ਸਾਈਡ ਤੋਂ ਵੇਖ ਸਕਦੇ ਆ, ਸੋਹਣੇ ਥਾਣ ਆ ਚਾਰੇ ਦੋਸਤੋ, ਗੈਪ 'ਚ ਲੱਗੇ ਹੋਏ ਆ। ਜੋੜੇ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ ਬਾਈ ਹਜ਼ਾਰ ਰੁਪਈਆ ਤੇ ਚਾਰਾਂ ਇਕੱਠੀਆਂ ਦਾ ਬਾਈ ਜੀ ਹੁਣ ਮੁੱਲ ਰੱਖਿਆ ਹੋਇਆ ਚੁਤਾਲੀ ਹਜ਼ਾਰ ਰੁਪਈਆ। ਮਾਨਤਾਨ ਵੀਰ ਕਹਿੰਦਾ ਫੁੱਲ ਹੋ ਜਾਊਗਾ, ਜੇ ਕਿਸੇ ਭੈਣ ਭਰਾ ਨੇ ਕੱਲੀ ਕੱਲੀ ਖਰੀਦਣੀ ਆ ਤਾਂ ਉਸ ਹਿਸਾਬ ਨਾਲ ਰੇਟ ਹੋ ਜਾਊਗਾ। ਸੋ ਜਿਹਨੂੰ ਪਸੰਦ ਆ ਜਾਣਗੇ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।